Lusitania. ਸਾਲ 1915 ਵਿੱਚ ਜਦੋਂ ਦੁਨੀਆ ਪਹਿਲੇ ਵਿਸ਼ਵ ਯੁੱਧ ਦੀ ਅੱਗ ਵਿੱਚ ਸੜ ਰਹੀ ਸੀ, ਇੱਕ ਮਹਾਨ ਜਹਾਜ਼ RMS Lusitania, ਜੋ ਕਿ ਲੰਡਨ ਤੋਂ ਨਿਊਯਾਰਕ ਦੀਆਂ ਯਾਤਰੀਆਂ ਨੂੰ ਲੈ ਕੇ ਜਾ ਰਿਹਾ ਸੀ, ਉਸ ਨੂੰ ਜਰਮਨ ਸਬਮਰੀਨ ਨੇ ਸਮੁੰਦਰ ਵਿੱਚ ਡੁਬੋ ਦਿੱਤਾ। ਪਰ ਸਵਾਲ ਇਹ ਨਹੀਂ ਕਿ ਜਹਾਜ਼ ਡੁੱਬਿਆ, ਸਵਾਲ ਇਹ ਹੈ ਕਿ ਕਿਉਂ ਡੁੱਬਿਆ? ਕੀ ਇਹ ਹਾਦਸਾ ਸੀ ਜਾਂ ਇੱਕ ਰਚੀ ਹੋਈ ਸਾਜ਼ਿਸ਼? Lusitania ਇੱਕ ਸ਼ਾਨਦਾਰ ਜਹਾਜ਼ ਸੀ, ਇੰਗਲੈਂਡ ਦੀ ਕੂਨਾਰਡ ਲਾਈਨ ਕੰਪਨੀ ਵੱਲੋਂ ਬਣਾਇਆ ਗਿਆ। ਇਹ ਜਹਾਜ਼ titanic ਤੋਂ ਵੀ ਪਹਿਲਾਂ ਚਲਾਇਆ ਗਿਆ ਸੀ ਅਤੇ ਦਿਨਾਂ ਵਿੱਚ ਅਮਰੀਕਾ ਤੋਂ ਯੂਰਪ ਦੀ ਯਾਤਰਾ ਕਰਦਾ ਸੀ। ਇਸ ਵਿੱਚ ਲਗਭਗ 2000 ਤੋਂ ਵੱਧ ਯਾਤਰੀ ਸੀ, ਜਿਨ੍ਹਾਂ ਵਿੱਚ ਅਮੀਰ ਵੀ ਸਨ ਤੇ ਗਰੀਬ ਵੀ, ਅਤੇ ਬੇਗੁਨਾਹ ਲੋਕਾਂ ਦੀ ਭੀੜ। ਪਰ ਜਿਹੜੀ ਗੱਲ ਲੋਕਾਂ ਨੂੰ ਨਹੀਂ ਪਤਾ ਸੀ, ਉਹ ਸੀ ਇਸ ਜਹਾਜ਼ ਵਿੱਚ ਛੁਪੇ ਹੋਏ ਹਥਿਆਰ। 7 ਮਈ 1915 ਨੂੰ ਜਦੋਂ Lusitania ਆਇਰਲੈਂਡ ਦੇ ਕੋਲੇ ਪਹੁੰਚੀ, ਉਸ ਉੱਤੇ ਜਰਮਨ ਯੂ-ਬੋਟ ਨੇ ਟੋਰਪੀਡੋ ਨਾਲ ਹਮਲਾ ਕਰ ਦਿੱਤਾ। ਅੱਖਾਂ ਦੇ ਸਾਹਮਣੇ ਜਹਾਜ਼ ਦੇ ਟੁਕੜੇ ਹੋ ਗਏ। ਕੇਵਲ 18 ਮਿੰਟਾਂ ਵਿੱਚ Lusitania ਜਹਾਜ਼ ਸਮੁੰਦਰ ਵਿੱਚ ਸਮਾ ਗਿਆ। 1198 ਲੋਕ ਮਾਰੇ ਗਏ। ਉਹਨਾਂ ਵਿੱਚ 128 ਅਮਰੀਕੀ ਨਾਗਰਿਕ ਵੀ ਸਨ। ਇਸ ਘਟਨਾ ਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਪਰ ਹੁਣ ਅਸਲ ਗੱਲ ਉੱਠਦੀ ਹੈ, ਜਰਮਨੀ ਨੇ ਕਹਿਣਾ ਸੀ ਕਿ ਉਸ ਨੂੰ ਪਤਾ ਸੀ Lusitania ਵਿੱਚ ਸਿਰਫ ਯਾਤਰੀ ਨਹੀਂ, ਹਥਿਆਰ ਵੀ ਲਿਜਾਏ ਜਾ ਰਹੇ ਸਨ। ਬਾਅਦ ਵਿੱਚ ਸੱਚਮੁੱਚ ਬੰਦੂਕਾਂ, ਗੋਲੀਆਂ ਅਤੇ ਧਮਾਕੇਕਾਰੀ ਸਮਾਨ ਮਿਲਿਆ। ਅਮਰੀਕਾ, ਜੋ ਪਹਿਲਾਂ ਤੱਕ ਯੁੱਧ ਵਿੱਚ ਨਹੀਂ ਸੀ, ਇਸ ਹਾਦਸੇ ਤੋਂ ਬਾਅਦ ਜੰਗ ਵਿੱਚ ਕੂਦ ਪਿਆ। ਕੀ ਇਹ ਸਾਜ਼ਿਸ਼ ਤਹਿਤ ਕੀਤਾ ਗਿਆ ਹਮਲਾ ਸੀ ਜਾਂ ਅਮਰੀਕਾ ਨੂੰ ਜੰਗ ਵਿੱਚ ਖਿੱਚਣ ਲਈ ਕਿਹਾ ਗਿਆ ਨਾਟਕ? ਇਸ ਦਾ ਅੱਜ ਤੱਕ ਪੱਕਾ ਜਵਾਬ ਕਿਸੇ ਕੋਲ ਨਹੀਂ। ਇਤਿਹਾਸ ਤੱਥ ਕਦੇ-ਕਦੇ ਸਿੱਧੇ ਨਹੀਂ ਹੁੰਦੇ। ਬਹੁਤ ਵਾਰ ਹਕੀਕਤ ਪਿੱਛੇ ਸਿਆਸਤ ਲੁਕੀ ਹੁੰਦੀ ਹੈ। Lusitania ਸਾਨੂੰ ਦੱਸਦਾ ਹੈ ਕਿ ਇੱਕ ਜਹਾਜ਼ ਡੁੱਬਣ ਨਾਲ ਵੀ ਜੰਗਾਂ ਰੁੱਖ ਮੁੜ ਜਾਂਦੇ ਨੇ। ਹਰ ਡੁੱਬੀ ਲਹਿਰ ਪਿੱਛੇ ਕੋਈ ਅਣਸੁਣੀ ਕਹਾਣੀ ਹੁੰਦੀ ਹੈ। ਇਹ ਵੀਡੀਓ ਉਸ ਅਣਕਹੀ ਕਹਾਣੀ ਦੀ ਇੱਕ ਝਲਕ ਸੀ। ਜੇਕਰ ਤੁਸੀਂ ਚਾਹੁੰਦੇ ਹੋ ਅਜਿਹੀਆਂ ਹੀ ਇਤਿਹਾਸਕ, ਸੱਚੀਆਂ ਤੇ ਸੋਚਣ ਵਾਲੀਆਂ ਕਹਾਣੀਆਂ, ਤਾਂ ਮੇਰੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਖਿਆਲ ਵਿੱਚ Lusitania ਹਾਦਸਾ ਸੀ ਜਾਂ ਰਚੀ ਹੋਈ ਸਾਜ਼ਿਸ਼। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਧੰਨਵਾਦ।